ਹੈਲੋ।
ਹੈਲੋ।
ਹਾਂ, ਰੂਬੀ ਬੋਲਦੇ ਹੋ?
ਹਾਂਜੀ, ਰੂਬੀ ਬੋਲਦੀ ਹਾਂ।
ਹਾਂ, ਤੁਹਾਡਾ ਬ੍ਰਦਰ ਹੈ ਨਾ ਮੁਕੇਸ਼?
ਅੱਛਾ।
ਹਾਂ, ਉਹਦਾ ਬ- ਮੈਂ ਨਾ ਦੋਸਤ ਬੋਲਦਾ ਸੀਗਾ, ਮੈਂ ਇੱਥੇ ਕੈਨੇਡਾ ਰਹਿੰਦਾ ਹੈਗਾ।
ਅੱਛਾ ਅੱਛਾ।
ਹਾਂ, ਤੇ ਹੋਰ ਕਿਵੇਂ, ਠੀਕ ਠਾਕ ਹੈ?
ਹਾਂਜੀ, ਵਧੀਆ, ਠੀਕ ਹੈ ਸਾਰੇ, ਤੁਸੀਂ ਦੱਸੋ?
ਅ, ਠੀਕ ਹੈ, ਵਧੀਆ। ਹੋਰ ਤੇਰੀ ਕਿਵੇਂ ਚੱਲ ਰਹੀ ਹੈ ਆਈਲੈਟਸ ਦੀ ਪੜ੍ਹਾਈ ਤੇਰੀ?
ਵਧੀਆ ਚੱਲ ਰਹੀ ਹੈ ਜੀ।
ਅੱਛਾ, ਵਧੀਆ ਚੱਲ ਰਹੀ ਹੈ। ਉਹ ਨਾ ਕੀ ਹੈ ਕਿ ਮੈਂ ਨਾ ਉਹ ਤੋਂ ਮੁਕੇਸ਼ ਤੋਂ ਹੀ ਲਿਆ ਸੀ ਨੰਬਰ।
ਹਾਂਜੀ। ਅੱਛਾ।
ਮੈਂ ਕਿਹਾ ਚੱਲ ਤੇਰੀ ਭੈਣ ਹੈ ਜਿਹੜੀ, ਉਹਦਾ ਨੰਬਰ ਦੇ ਦੇ ਮੈਨੂੰ।
ਅੱਛਾ।
ਹਾਂ, ਤੇ ਉਹਨੇ ਦੇ ਤਾ।
ਹੂੰ।
ਮੈਂ ਕਿਹਾ ਚਲੋ ਗੱਲ ਹੀ ਕਰਕੇ ਦੇਖ ਲਈਏ। ਹੋਰ ਗੁੱਸਾ ਗੁੱਸਾ ਹੋਰ ਗੁੱਸਾ ਗੁੱਸਾ ਤਾਂ ਨਹੀਂ ਕਰਿਆ ਮੇਰੀ ਗੱਲ ਦਾ ਵੀ ਮੈਨੂੰ ਫੋਨ ਲਾ ਲਿਆ?
ਹਾਂਜੀ। ਨਹੀਂ ਜੀ, ਗੁੱਸਾ ਕਾਹਤੋਂ ਕਰਨਾ, ਗੁੱਸਾ ਕਿਹੜੀ ਗੱਲ ਦਾ, ਤੁਸੀਂ ਕਿਹੜਾ ਕੁਛ ਗਲਤ ਬੋਲਿਆ।
ਨਹੀਂ, ਗਲਤ ਤਾਂ ਨਹੀਂ ਬੋਲਿਆ। ਮੈਂ ਕਿਹਾ ਕੀ ਹੈ, ਕਈ ਵਾਰੀ ਕੁੜੀਆਂ ਨੂੰ ਅੱਜ ਕੱਲ੍ਹ ਦੀਆਂ ਨੂੰ ਪਤਾ ਨਹੀਂ ਲੱਗਦਾ ਨਾ, ਗੁੱਸਾ ਕਰ ਜਾਂਦੀਆਂ ਕਈ ਵਾਰੀ। ਹੂੰ।
ਨਹੀਂ ਜੀ, ਤੁਸੀਂ ਰੋਹਿਤ ਰੋਹਿਤ ਦੇ ਦੋਸਤ ਹੋ ਤਾਂ ਫਿਰ ਗੱਲ ਕਰਨ 'ਚ ਕੀ ਲੱਗਦਾ ਤੁਹਾਨੂੰ?
ਨਹੀਂ ਨਹੀਂ, ਉਹ ਤਾਂ ਕੋਈ ਨਹੀਂ, ਇਹ ਤਾਂ ਗੱਲ ਕਰਨੀ ਤਾਂ ਕੋਈ ਮਾੜੀ ਗੱਲ ਨਹੀਂ। ਤੇ ਹੁਣ ਤਾਂ ਮੈਨੂੰ ਨਾ ਪਿਛਲੇ ਤੂੰ ਸ਼ਾਇਦ ਮੈਂ ਘਰੇ ਵੀ ਤੁਹਾਡੇ ਆਇਆ ਕਈ ਵਾਰੀ, ਤੂੰ ਮੈਨੂੰ ਵੇਖਿਆ ਹੈ ਕਿ ਨਹੀਂ ਵੇਖਿਆ?
ਹਾਂਜੀ। ਨਹੀਂ ਜੀ, ਧਿਆਨ ਨਹੀਂ ਕਰਿਆ ਸੀ।
ਅੱਛਾ, ਨਹੀਂ ਕੀਤਾ ਧਿਆਨ ਹੈ।
ਹਾਂਜੀ। ਧਿਆਨ ਨਹੀਂ ਧਿਆਨ ਨਹੀਂ ਕਰਿਆ ਜੀ।
ਧਿਆਨ ਤਾਂ ਤੁਸੀਂ ਕਿਉਂ ਕਰਦੇ ਹੋ? ਅੱਛਾ, ਧਿਆਨ ਤਾਂ ਹੁਣ ਤੁਸੀਂ ਤੁਸੀਂ ਵੀ ਤਾਂ ਮਤਲਬ ਬਾਹਰ ਦੀ ਪੜ੍ਹਾਈ ਕਰੀ ਜਾਂਦੇ ਹੋ, ਕੈਨੇਡਾ ਆਉਣਾ ਹੀ ਹੈ ਤੁਸੀਂ ਨੇ।
ਹਾਂਜੀ।
ਤੇ ਫਿਰ ਇੱਥੇ ਆਉਣਾ ਹੈ ਤਾਂ ਫਿਰ ਧਿਆਨ ਕਰੋਗੇ ਮੇਰਾ, ਤਾਂ ਫਿਰ ਫਿਰ ਤਾਂ ਮਿਲੇ ਕਰਾਂਗੇ ਇੱਥੇ।
ਹਾਂ, ਫਿਰ ਇੱਕ ਵਾਰ ਤਾਂ ਮਿਲਣਾ ਹੀ ਹੈ ਨਾ।
ਹਾਂ, ਪਤਾ ਕੀ ਹੈ, ਤੂੰ ਜਦੋਂ ਕੋਈ ਵੀਜ਼ਾ ਵੂਜਾ ਲਵਾਵੇਂ ਨਾ, ਤੂੰ ਮੇਰੇ ਨਾਲ ਫੋਨ ਤੇ ਗੱਲ ਕਰ ਲਿਆ ਕਰੀਂ। ਤੇ ਤੈਨੂੰ ਸਾ ਸਾਰੀ ਤੈਨੂੰ ਰਾਏ ਮਸ਼ਵਰਾ ਸਾਰਾ ਦੱਸ ਦੂੰਗਾ ਮੈਂ ਤੈਨੂੰ ਵੀ ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਤੈਨੂੰ ਕੋਈ ਲੋੜ ਹੋਵੇ, ਕੋਈ ਦਿੱਕਤ ਹੋਵੇ।
ਅੱਛਾ। ਠੀਕ ਹੈ ਜੀ।
ਇੱਕ ਪਤਾ ਕੀ, ਅੱਜ ਕੱਲ੍ਹ ਐਮਬੈਂਸੀ ਨੇ ਵੀ ਬਹੁਤ ਜ਼ਿਆਦਾ ਆਹ ਗੜਬੜ ਕਰ ਰੱਖੀ ਹੈ ਇੱਧਰ ਦੀ। ਹੁਣ ਜਿਹੜੀਆਂ ਪੰਜਾਬ ਤੋਂ ਕੁੜੀਆਂ ਆਉਂਦੀਆਂ ਨਾ,
ਹਾਂਜੀ।
ਤੇ ਉਹਨਾਂ ਦੇ ਵੀਜ਼ੇ ਵੂਜੇ ਵੀ ਇਹਨਾਂ ਨੇ ਕਰ ਰੱਖੇ ਹੈਗੇ ਬੰਦ, ਤੇ ਬੜੀ ਦਿੱਕਤ ਆਉਂਦੀ ਹੈ। ਦਿੱਕਤ ਆਵੇ ਵੀ ਕਿਉਂ ਨਾ, ਕਿਉਂਕਿ ਇੱਧਰ ਭੀੜ ਹੀ ਬਹੁਤ ਇਕੱਠੀ ਹੋਈ ਪਈ ਹੈ ਕੁੜੀਆਂ ਦੀ, ਰਹਿਣ ਨੂੰ ਜਗ੍ਹਾ ਨਹੀਂ ਮਿਲਦੀ।
ਹਾਂਜੀ।
ਹੁਣ ਬੇਸਮੈਂਟ ਦੇ ਵਿੱਚ ਥੱਲੇ ਕੁੜੀਆਂ ਰਹਿੰਦੀਆਂ, ਬੇਸਮੈਂਟ ਦੇ ਵਿੱਚ ਪੰਜ ਪੰਜ ਛੇ ਛੇ ਕੁੜੀਆਂ ਇਕੱਠੀਆਂ ਰਹਿੰਦੀਆਂ। ਕਈ ਕਈ ਵਾਰ ਤਾਂ ਉਹਨਾਂ ਨੂੰ ਮੁੰਡਿਆਂ ਦੇ ਨਾਲ ਵੀ ਰਹਿਣਾ ਪੈਂਦਾ, ਇਹੋ ਜਿਹੀ ਮਜਬੂਰੀ ਹੈ ਇੱਥੇ। ਲੋਕਾਂ ਨੂੰ ਕਹਿਣ ਨੂੰ ਐਂ ਲੱਗਦਾ ਵੀ ਦੇਸ਼ ਕੈਨੇਡਾ ਹੈ, ਵੀ ਖਣੀ ਕਿੱਡਾ ਕੁ ਤਕੜਾ ਦੇਸ਼ ਹੋਊਗਾ। ਹੈਲੋ, ਸਮਝ ਸ- ਸਮਝ ਰਹੇ ਹੋ ਮੇਰੀ ਗੱਲ ਨੂੰ ਜਾਂ ਨਹੀਂ ਸਮਝ ਰਹੇ?
ਅੱਛਾ। ਹਾਂਜੀ ਹਾਂਜੀ, ਸਮਝ ਰਹੇ ਨਾ।
ਹਾਂ, ਵੀ ਪਤਾ ਨਹੀਂ ਕਿੱਡਾ ਕੁ ਵੱਡਾ ਦੇਸ਼ ਹੋਊਗਾ, ਕਿਵੇਂ ਹੋਊਗਾ, ਪਰ ਬਹੁਤ ਔਖਾ ਹੈ ਇੱਥੇ। ਤਾਂ ਲੋਕਾਂ ਨੂੰ ਐਂ ਲੱਗਦਾ ਵੀ ਇੱਧਰ ਆ ਕੇ ਤਾਂ ਡਾਲਰ ਕਮਾਈ ਜਾਂਦੇ ਆ, ਪਰ ਡਾਲਰ ਕਮਾਉਣੇ ਤਾਂ ਕਹਿਣੇ ਸੌਖਾ ਹੈ, ਪਰ ਕਮਾਉਣੇ ਬਹੁਤ ਔਖੇ ਆ ਡਾਲਰ ਇੱਧਰ ਦੇ।
ਸਹੀ ਹੈ ਜੀ, ਹੈ ਤਾਂ ਦਿੱਕਤ ਬਹੁਤ ਜ਼ਿਆਦਾ। ਸੁਣਿਆ ਮੈਂ ਵੀ, ਹੁਣ ਆਵਾਂਗੇ ਉਦੋਂ ਪਤਾ ਲੱਗੂਗਾ ਜੀ।
ਹੁਣ ਤੁਸੀਂ ਇੱਧ- ਨਹੀਂ ਆਓਗੇ, ਤੁਹਾਡਾ ਕੋਈ ਇੱਧਰ ਜਾਣਕਾਰ ਤਾਂ ਰਹਿੰਦਾ ਨਹੀਂ, ਨਾ ਤੁਹਾਡਾ ਕੋਈ ਰਵੇ ਰਿਸ਼ਤੇਦਾਰ। ਤਾਂ ਹੀ ਤਾਂ ਮੈਂ ਮੁਕੇਸ਼ ਤੋਂ ਨੰਬਰ ਲਿਆ ਤੁਹਾਡਾ। ਮੈਂ ਕਿਹਾ ਵੀ ਰੂਬੀ ਦਾ ਨੰਬਰ ਦੇ ਦੇ ਮੈਨੂੰ ਉਹਨੂੰ, ਕਿਉਂਕਿ ਉਹਨੇ ਇੱਕ ਦਿਨ ਨਾ ਸਟੇਟਸ ਲਾ ਰੱਖਿਆ ਸੀਗਾ ਵੀ ਤੈਂ ਸੱਤ ਬੈਂਡ ਲਏ ਆ ਨਾ ਆਈਲੈਟਸ ਦੇ ਵਿੱਚ। ਮੈਂ ਕਿਹਾ ਲੈ ਫਿਰ ਤਾਂ ਇਹਦਾ ਅਹ, ਕੈਨੇਡਾ ਦੇ ਵਿੱਚ ਤਾਂ ਆ ਹੀ ਜਾਊਗਾ।
ਹਾਂਜੀ।
ਤੇ ਮੈਂ ਕੈਨੇਡਾ ਦੇ ਵਿੱਚ ਤਾਂ ਇਹਦਾ ਆ ਹੀ ਜਾਊਗਾ ਫਿਰ। ਮੈਂ ਕਿਹਾ ਇੱਥੇ ਆਊਗੀ ਤੇ ਚੱਲ ਇਹਨੂੰ ਕੋਈ ਕਿਸੇ ਚੀਜ਼ ਦੀ ਦਿੱਕਤ ਪਰੇਸ਼ਾਨੀ ਨਾ ਆਵੇ ਕੋਈ।
ਹਾਂਜੀ।
ਹੂੰ ਹੂੰ ਕਿ ਗਲਤ ਗੱਲ ਹੈ?
ਸਹੀ ਹੈ।
ਹੂੰ।
ਸਹੀ ਗੱਲ ਹੈ ਜੀ, ਜ਼ਰੂਰ ਆਵਾਂਗੇ, ਹੁਣ ਤਾਂ ਤੁਹਾਡਾ ਸਾਥ ਵੀ ਬਣ ਗਿਆ।
ਸਾਥ ਤਾਂ ਬਣ ਗਿਆ, ਪਰ ਥੋੜ੍ਹਾ ਜਿਹਾ ਆਈ ਧਿਆਨ ਦੇ ਨਾਲ। ਇੱਥੇ ਨਾ ਕਾਲੇ ਅੰਗਰੇਜ਼ ਰਹਿੰਦੇ ਆ, ਉਹ ਦੂਜੇ ਵੱਡੀਆਂ ਸੱਬਲਾਂ ਵਾਲੇ,
ਹੈਂ?
ਵੱਡੀਆਂ ਵੱਡੀਆਂ ਸੱਬਲਾਂ ਵਾਲੇ ਅੰਗਰੇਜ਼ ਰਹਿੰਦੇ ਇੱਥੇ ਕਾਲੇ। ਮੈਂ ਫਿਰ ਤੂੰ ਆਖੇਂਗੇ ਵੀ ਦੋਸਤ ਦੀ ਭੈਣ ਹੈ ਤੇ ਉਹਨਾਂ ਗਲਤ ਗੱਲ ਬੋਲਦਾ।
ਕਾਲੇ ਅੰਗਰੇਜ਼?
ਹੂੰ।
ਕਾਲੇ ਅੰਗਰੇਜ਼ ਨਹੀਂ, ਸੁੱਬਲਾਂ ਕਿਹੜੀਆਂ ਵੱਡੀਆਂ ਮਤਲਬ?
ਜਿਹੜੀ ਸੱਬਲ ਉਹਨਾਂ ਲੱਗੀ ਹੁੰਦੀ ਆ ਅੱਗੇ। ਹੂੰ।
ਅੱਛਾ ਅੱਛਾ ਜੀ।
ਹੋਰ ਹੂੰ, ਵੱਡੀਆਂ ਵੱਡੀਆਂ ਸੱਬਲਾਂ ਵਾਲੇ।
ਹੂੰ।
ਹੂੰ ਹੂੰ।
ਉਹ ਤਾਂ ਕੋਈ ਗੱਲ ਨਹੀਂ ਜੀ, ਤੁਸੀਂ ਹੋਵੋਗੇ ਉੱਥੇ ਫਿਰ ਸਾਨੂੰ ਕੋਈ ਪਰੇਸ਼ਾਨੀ ਨਹੀਂ ਗੀ।
ਹੈਂ?
ਤੁ ਤੁਹਾਡੇ ਹੁੰਦੇ ਸਾਨੂੰ ਕੀ ਪਰੇਸ਼ਾਨੀ ਹੋਣੀ ਆ?
ਮੇਰੇ ਹੁੰਦੇ ਤਾਂ ਕੋਈ ਪਰੇਸ਼ਾਨੀ ਨਹੀਂ। ਦੇਖ, ਮੈਂ ਤੈਨੂੰ ਗੱਲ ਦੱਸ ਵੀ ਮੈਂ ਤਾਂ ਇੱਥੇ ਹੋ ਗਿਆ ਪਰਮਾਨੈਂਟ, ਠੀਕ ਹੈ। ਮੈਨੂੰ ਇੱਥੇ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਕੋਈ ਉਹ ਨਹੀਂ ਗਾ।
ਹਾਂਜੀ।
ਸਾਰਾ ਕੰਮ ਧੰਦਾ ਆਪਣਾ ਸੈੱਟ ਹੈ ਇੱਥੇ, ਠੀਕ ਹੈ।
ਹੂੰ।
ਵਧੀਆ ਆਪਾਂ ਨੂੰ ਮਹੀਨੇ ਦਾ ਜਿਹੜਾ ਭਾਰਤ ਦਾ ਦੋ ਤੋਂ ਢਾਈ ਲੱਖ ਰੁਪਏ ਇਨਕਮ ਮੈਨੂੰ ਹੁੰਦੀ ਹੈ, ਪਰਮਾਤਮਾ ਦੀ ਕਿਰਪਾ ਆਪਣੇ ਤੇ। ਬਸ ਮੈਨੂੰ ਤਾਂ ਸਾਥ ਚਾਹੀਦਾ ਹੁਣ ਇੱਕ ਵੀ ਜਿਹੜਾ ਮੇਰੇ ਨਾਲ ਰਹਿ ਲਏ, ਮੇਰਾ ਦੁੱਖ ਸੁੱਖ ਸੁਣ ਲਏ, ਹਨਾ।
ਹਾਂਜੀ।
ਤੇ ਚੱਲ ਤੂੰ ਮੇਰੇ ਦੋ- ਤੂੰ ਤਾਂ ਮੇਰੇ ਦੋਸਤ ਦੀ ਭੈਣ ਹੈ।
ਉਹ ਤਾਂ ਸਹੀ ਹੈ ਜੀ।
ਚੱਲ ਬਾਕੀ ਰਹੀ ਗੱਲ ਇਹ ਹੈ ਵੀ ਇੱਧਰ ਕੈਨੇਡਾ ਚ ਆਏ ਬਾਅਦ ਕੌਣ ਉਹ ਕਿਹੜਾ ਪਿੱਛੇ ਆ ਕੇ ਦੇਖਦਾ, ਪਹਿਲਾਂ ਮੈਨੂੰ ਇਹ ਤਾਂ ਦੱਸ।
ਹੂੰ।
ਕਰ ਲੇਂਗੇ ਕਿ ਮੇਰੇ ਨਾਲ ਸੈਟਿੰਗ ਫਿਰ?
ਕਰ ਲਾਂਗੇ ਜੀ, ਆ ਇੱਥੇ ਆਵਾਂਗੇ ਤੇ ਕਰਾਂਗੇ।
ਹਾਂ, ਮੈਂ ਮੈਂ ਤੈਨੂੰ ਇਹ ਕਹਿੰਦਾ ਵੀ ਪਤਾ ਪੁਤਾ ਨਹੀਂ ਮੈਂ ਲੱਗਣ ਦਿੰਦਾ ਕਿਸੇ ਨੂੰ, ਠੀਕ ਹੈ। ਹੂੰ।
ਠੀਕ ਹੈ, ਠੀਕ ਹੈ।
ਪਤਾ ਪੁਤਾ ਕੁਛ ਨਹੀਂ ਲੱਗਣ ਦਿੰਦਾ ਮੈਂ ਕਿਸੇ ਨੂੰ, ਤੇ ਬਸ ਤੂੰ ਬਸ ਚੁੱਪ ਚਪੀਤੇ ਨਾ ਇੱਧਰ ਆ ਕੇ ਤੇ ਹਮ, ਸਿੱਧੀ ਰੁਕ- ਮੇਰਾ ਨੰਬਰ ਨਾ ਆਹ ਜਿਹੜਾ ਨੰਬਰ ਹੈ ਨਾ ਮੇਰਾ,
ਹਾਂਜੀ।
ਇਹ ਮੈਂ ਤੈਨੂੰ WhatsApp ਤੋਂ ਫੋਨ ਲਾਇਆ, ਇਹ ਮੇਰਾ ਨੰਬਰ ਹੈ ਨਾ ਜਿਹੜਾ, ਇਹ ਇਹ ਮੈਂ ਇੱਧਰ ਹੀ ਚੱਲਦਾ ਮੇਰਾ। ਤੂੰ ਕੁਛ ਨਹੀਂ ਕਰਨਾ, ਤੂੰ ਜਦੋਂ ਇੰਡੀਆ ਤੋਂ ਚੱਲੇ ਨਾ, ਤੂੰ ਮੈਨੂੰ ਇੱਕ ਮੈਸੇਜ ਛੱਡ ਦੇ ਵੀ ਮੈਂ ਚੱਲ ਪਈ, ਠੀਕ ਹੈ।
ਠੀਕ ਹੈ।
ਤੇ ਉਸ ਤੋਂ ਬਾਅਦ ਤੂੰ ਇੱਥੇ ਇੱਥੇ ਆ ਕੇ ਜਦੋਂ ਕੈਨੇਡਾ ਉਤਰੇ ਆ ਕੇ ਬਰੈਂਪਟਨ ਤੋਂ ਏਅਰ ਬਰੈਂਪਟਨ ਦੀ ਟਿਕਟ ਲੈਣੀ, ਉੱਥੇ ਤੂੰ ਉਤਰੇ ਨਾ, ਤੂੰ ਮੈਨੂੰ ਉੱਥੇ ਆ ਕੇ ਮੈਸੇਜ ਕਰਦੀ, ਮੈਂ ਤੈਨੂੰ ਅੱਗੇ ਤਿਆਰ ਮਿਲੂੰਗਾ, ਕਿਉਂਕਿ ਮੈਨੂੰ ਸਾਰੀਆਂ ਫਲਾਈਟਾਂ ਦਾ ਪਤਾ ਹੈ।
ਠੀਕ ਹੈ, ਠੀਕ ਹੈ। ਹਾਂਜੀ। ਠੀਕ ਹੈ ਜੀ।
ਤੇ ਆਪਾਂ ਇਕੱਠੇ ਰਹਿ ਪਾਂਗੇ, ਆਪਾਂ ਨੂੰ ਕੋਈ ਉਹ ਨਹੀਂ ਗਾ ਵੀ ਕਿਸੇ ਚੀਜ਼ ਦਾ ਆਹ ਕੋਈ ਡਰ ਡੁੱਕਰ ਵਾਲੀ ਗੱਲ ਤਾਂ ਕੋਈ ਹੈ।
ਫਿਰ ਫਿਰ ਤਾਂ ਨਾ ਮੈਂ ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਆ ਸਕਦੀ ਹਾਂ, ਜ਼ਿਆਦਾ ਵੇਟ ਨਹੀਂ ਕਰਨਾ ਪਊਗਾ।
ਹੋਰ ਕੋਈ ਨਹੀਂ, ਤੂੰ ਆ ਜਾ ਦਵਾ ਦਵ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਠੀਕ ਹੈ। ਮੇਰਾ ਨੰਬਰ ਸੇਵ ਕਰ ਲਾ, ਚੰਗਾ।
ਹਾਂਜੀ। ਹਾਂਜੀ, ਠੀਕ ਹੈ ਜੀ।